ਅੱਜ ਪ੍ਰੀਆ ਕਲੋਨੀ ਦੇ ਵਿੱਚ ਮੀਟਿੰਗ ਹੋਈ। ਸਰਪੰਚ ਸਾਹਿਬ, ਬਜ਼ੁਰਗ, ਪੂਰਾ ਪਿੰਡ ਇਕੱਤਰ ਹੋਇਆ। ਬਹੁਤ ਨਾਲ ਦੇ ਪਿੰਡਾਂ ਦੇ ਵੀ ਸਰਪੰਚ ਸਾਹਿਬਾਨ ਆਏ, ਸਾਡੇ ਬਲਾਕ ਪ੍ਰਧਾਨ ਵੀ ਆਏ। ਸੋ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਜਸਪ੍ਰੀਤ ਸਿੰਘ ਪੰਧੇਰ, ਬਲਾਕ ਸੰਮਤੀ ਦੇ ਉਮੀਦਵਾਰ ਸੁਰਜੀਤ ਸਿੰਘ, ਸੋ ਦੋਨਾਂ ਦੇ ਲਈ ਵੋਟਾਂ ਮੰਗੀਆਂ ਗਈਆਂ। ਪਰ ਇਸ ਪੰਚਾਇਤ ਵੱਲੋਂ ਸਾਡੇ ਬੋਲਣ ਤੋਂ ਪਹਿਲਾਂ ਸਰਪੰਚ ਸਾਹਿਬ ਨੇ ਵਾਅਦਾ ਕੀਤਾ ਕਿ ਇੱਕ ਇੱਕ ਵੋਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਪਊਗੀ। ਸੋ 14 ਤਰੀਕ ਨੂੰ ਜਿਹੜੀ ਇੱਕ ਇੱਕ ਵੋਟ ਹੈ ਝਾੜੂ ਦੇ ਨਿਸ਼ਾਨ ਤੇ ਲੋਕ ਪਾਉਣ ਜਾ ਰਹੇ ਨੇ। ਮੈਂ ਪੂਰੇ ਪਿੰਡ ਦਾ ਧੰਨਵਾਦ ਕਰਦਾ, ਤੁਹਾਡੇ ਚੈਨਲ ਰਾਹੀਂ ਪੂਰੇ ਹਲਕੇ ਨੂੰ ਬੇਨਤੀ ਕਰਦਾ ਕਿ ਵਿਕਾਸ ਦੇ ਨਾਂ ਤੇ ਬੱਚਿਆਂ ਦੇ ਵਧੀਆ ਭਵਿੱਖ ਲਈ ਇੱਕ ਇੱਕ ਵੋਟ ਜਿਹੜੀ ਹੈ ਝਾੜੂ ਦੇ ਨਿਸ਼ਾਨ ਤੇ ਪਾਓ, ਝਾੜੂ ਨੂੰ ਕਾਮਯਾਬ ਕਰੀਏ, ਤਾਂ ਜੋ ਜ਼ਿਲ੍ਹਾ ਪ੍ਰੀਸ਼ਦ ਦੇ, ਬਲਾਕ ਸੰਮਤੀ ਦੇ ਬਹੁਤ ਸਾਰੇ ਫੰਡ, ਕਰੋੜਾਂ ਰੁਪਈਆਂ ਦੇ ਫੰਡ ਜਿਹੜੇ ਆਉਂਦੇ ਆ, ਉਹ ਆਪਾਂ ਆਪਣੇ ਹਲਕੇ 'ਚ ਲਗਾ ਕੇ ਉਹਨੂੰ ਤਰੱਕੀ ਕਰੀਏ। ਸੋ ਮੈਂ ਇੰਨਾ ਹੀ ਕਹਿੰਦਾ ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦ।
ਦੀ ਬਹੁਤ ਲੋੜ ਹੈ, ਜਲਦੀ ਤੋਂ ਜਲਦੀ ਅਲਾਟ ਕੀਤਾ ਜਾਏ।
ਫਰਵਰੀ ਤੋਂ ਪਹਿਲਾਂ ਪਹਿਲਾਂ ਡਿਪੂ ਆ ਗਿਆ।
ਬਹੁਤ ਧੰਨਵਾਦ ਜੀ, thank you. Number 3, ਪਿੰਡ ਦੇ ਵਿੱਚੋਂ ਪੁਰਾਣੀ ਬਿਜਲੀ ਦੀਆਂ ਤਾਰਾਂ ਲੰਘ ਰਹੀਆਂ ਹਨ, ਜੋ ਸਾਡੇ ਪਿੰਡ ਨਾਲ ਸੰਬੰਧਿਤ ਵੀ ਨਹੀਂ ਹਨ। ਇਹਨਾਂ ਕਾਰਨ ਕੋਈ ਜਾਨੀ ਮਾਲੀ ਨੁਕਸਾਨ ਹੋਣ ਦਾ ਖਤਰਾ ਬਣਿਆ ਹੈ। ਇਹਨਾਂ ਨੂੰ ਛੇਤੀ ਛੇਤੀ ਰਿਮੂਵ ਕਰਾਇਆ ਜਾਏ। Thank you ਜੀ।
ਵੀ 5 ਲੱਖ ਨਹੀਂ ਤੁਹਾਡੇ ਹਿੱਸੇ ਆਉਂਦਾ ਸੀ, ਪਰ ਮੈਂ ਸਰਪੰਚ ਸਾਹਿਬ ਦਾ ਸੁਭਾਅ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਇਸ ਪਿੰਡ ਨੂੰ 5 ਲੱਖ ਦੀ ਗ੍ਰਾਂਟ ਪਾ ਚੁੱਕੇ ਆ ਜੀ, ਉਹਨਾਂ ਦੇ ਅਕਾਊਂਟ 'ਚ ਆ ਚੁੱਕੀ। ਸਤਿਕਾਰਯੋਗ ਸਰਪੰਚ ਸਾਹਿਬਾਨ, ਸਾਡੇ ਪ੍ਰਦੀਪ ਖਾਲਸਾ ਜੀ ਚੇਅਰਮੈਨ ਸਾਹਿਬ, ਬਲਾਕ ਪ੍ਰਧਾਨ ਸੁਰਜੀਤ ਗਰਚਾ ਜੀ।
ਚੇਤੇ ਰਹਿ ਜਾਂਦਾ ਕਿ ਫਲਾਣਾ ਬੰਦਾ ਆਪਣਾ ਮੰਤਰੀ ਬਣ ਕੇ ਆਇਆ ਸੀ, ਸਾਡੀਆਂ ਜ਼ਰੂਰਤਾਂ ਪੂਰੀਆਂ ਕਰ ਗਿਆ। ਅੱਜ ਉਹਨਾਂ ਦੇ ਆਪਾਂ ਗੀਤ ਗਾਉਂਦੇ ਹਾਂ। ਕਿਉਂ ਕਿਸੇ ਦਾ ਭਲਾ ਕਰੀਏ ਉਹਦੇ।